ਜੀ ਸਰਪੰਚ ਸਾਹਿਬ, ਪਿੰਡ ਦੇ ਸਰਪੰਚ ਚੁਣੇ ਗਏ ਹੋ, ਲੋਕਾਂ ਨੇ ਤੁਹਾਡੇ ਸਿਰ ਤੇ ਤਾਜ ਰੱਖਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ। ਮੈਂ ਅਰਜਨ ਸਿੰਘ, ਘਰ ਦੇ ਮੇਰੇ ਸਰਪੰਚ ਬਣੇ ਸਰਬਜੀਤ ਕੌਰ, ਜੋ ਕਿ ਲੋਕਾਂ ਨੇ ਬਹੁਤ ਸਾਥ ਮੇਰਾ ਦਿੱਤਾ ਤੇ ਮਾਂ ਤੇਰੀ ਨੂੰ ਲੋਕਾਂ ਵੋਟਾਂ ਪਾਈਆਂ ਨੇ।
ਜੀ
ਤੇ ਮੈਂ ਅੱਗੇ ਚਾਹੁੰਦਾ ਕਿ ਸਭ ਤੋਂ ਵੱਧ ਮੈਂ ਪਿੰਡ ਦੀ ਸੇਵਾ ਕਰ ਸਕਾਂ ਤੇ ਲੋਕਾਂ ਦਾ ਸਹਿਯੋਗ ਦੇ ਸਕਾਂ ਦੇ ਸਕਾਂ।
ਜੀ ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਹੋ ਕਿ ਜਾਂ ਪਹਿਲੋਂ ਸਰਪੰਚ ਰਹਿ ਚੁੱਕੇ ਹੋ?
ਸਰਪੰਚ ਪਹਿਲਾਂ ਲੜਨਾ ਮੈਂ ਚਾਹੁੰਦਾ ਸੀ ਕਿ ਸੀਟ ਹਰੀਜਨ ਹੋ ਗਈ ਸੀ ਤੇ ਮੈਂ ਹਰੀਜਨ ਸੀਟ ਬਣਾਇਆ ਸੀ ਤੇ ਬਾਅਦ 'ਚੋਂ ਦਿਮਾਗ ਦਾ ਵਿਗੜ ਗਿਆ ਤੇ ਮੈਂ ਕੰਮ ਪੰਜ ਸਾਲ ਮੈਂ ਕੰਮ ਕਰਦਾ ਰਿਹਾ ਤੇ ਮਹਾਰਾਜ ਲੋਕਾਂ ਨੇ ਮੈਨੂੰ ਸਾਥ ਬਹੁਤ ਦਿੱਤਾ ਲੋਕਾਂ ਨੇ ਤੇ ਸਾਰੇ ਪੰਜੇ ਮੈਂਬਰ ਤੇ ਡੇਢ ਸੌ ਵੋਟਾਂ ਨਾਲ ਸਰਪੰਚ ਮੇਰੇ ਘਰ ਦੇ ਜਿੱਤੇ।
ਪ੍ਰਬੰਧਕ ਲਾ ਕੇ ਕੰਮ ਕੀਤਾ ਪਹਿਲਾਂ?
ਪ੍ਰਬੰਧਕ ਲਗਾ ਕੰਮ ਕੀਤਾ। ਪਿੰਡਾਂ ਕੇ ਵੱਧ ਤੋਂ ਵੱਧ ਮੇਰਾ ਸਹਿਯੋਗ ਦੇਣ, ਪਿੰਡ ਦੀ ਸਫਾਈ ਕਰਾ ਸਕਾਂ ਤੇ ਪਿੰਡ ਜ਼ਿਲ੍ਹੇ ਚੋਂ ਨੰਬਰ ਇੱਕ ਲਿਆ ਸਕਾਂ ਪਿੰਡ ਦਾ।
ਜੀ ਸਰਪੰਚ ਸਾਹਿਬ, ਕਈ ਵਾਰੀ ਪਿੰਡ ਦੇ ਵਿੱਚ ਪੈਨਸ਼ਨਾਂ ਅਤੇ ਰਾਸ਼ਨ ਕਾਰਡ ਦੀ ਸਮੱਸਿਆ ਨੂੰ ਲੈ ਕੇ ਅ, ਜਿਹੜੇ ਨੇ ਉਹ ਧੜੇ ਅ, ਨਾਅਰੇਬਾਜ਼ੀ ਹੁੰਦੀ ਆ, ਸਰਪੰਚ ਦੇ ਖਿਲਾਫ ਨਾਅਰੇ ਲੱਗਦੇ ਆ, ਈਰਖਾਬਾਜ਼ੀ ਹੋ ਜਾਂਦੀ ਆ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਏਗਾ ਇਹਨੂੰ?
ਮੈਂ ਪਹਿਲਾਂ ਮੈਂ ਪੰਜ ਸਾਲ ਪਹਿਲਾਂ ਨਾ ਮੈਂ ਸਿੱਧਾ ਅਨਾਉਂਸਮੈਂਟ ਕਰਾਇਆ ਸੀ ਸਪੀਕਰ 'ਚ ਵੀ ਜਿਹਨੇ ਕਾਰਡ ਬਣਾਉਣੇ ਬਣਾ ਲਓ ਬਈ, ਜਿਨ੍ਹਾਂ ਨੇ ਨਹੀਂ ਆ ਸਕੇ ਉਹਨਾਂ ਦੀ ਮਰਜ਼ੀ ਉਹਨਾਂ ਦੀ। ਮੈਂ ਕਿਸੇ ਨੂੰ ਜਵਾਬ ਦਿੱਤਾ, ਉਹ ਲੋਕਾਂ ਦੀ ਆਪਣੀ ਮਰਜ਼ੀ ਜਿਹੜੇ ਨਹੀਂ ਆ ਮੇਰੇ ਕੋਲ ਆ ਸਕੇ।
ਜੀ ਸਰਪੰਚ ਸਾਹਿਬ, ਲੈ ਕੇ ਜਿਹੜੀ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਜਿਹੜੇ ਰਹਿ ਚੁੱਕੇ ਉਹ ਤੁਹਾਡੀ ਪੰਚਾਇਤ ਵੱਲੋਂ ਜਿਹੜੇ ਪੂਰੇ ਕਰਾਏ ਜਾਣਗੇ?
ਮੈਂ ਕਿ ਰੋਜ਼ ਨਹੀਂ ਦਿੱਤਾ ਕਿਸੇ ਨੂੰ। ਪੰਚਾਇਤ ਦੋ ਮੈਂ ਇੱਕ ਮੜੀਆਂ ਰਾਹ ਤੇ ਪਿੰਡ ਦਾ ਕੋਈ ਗਲੀ ਆ ਗਈ ਪਿੰਡ, ਬਾਕੀ ਲਾਈਟਾਂ ਲਗਾਉਣ ਆ ਗਈਆਂ। ਬਾਕੀ ਮੈਂ ਚਾਹੁੰਦਾ ਕਿ ਸ਼- ਸਾਲ ਦੋਵਾਂ 'ਚ ਕੰਮ ਕਰਦਾ ਪਿੰਡ ਦਾ ਕਰ ਦਾਂਗਾ। ਮੈਂ ਚਾਹੁੰਦਾ ਕਿ ਜ਼ਿਲ੍ਹੇ 'ਚੋਂ ਨੰਬਰ ਇੱਕ ਪਿੰਡ ਲਿਆਵਾਂ।
ਪਿਛਲੇ ਕਿਹੜੇ ਕੰਮ ਜਿਹੜੇ ਅਧੂਰੇ ਜਿਹੜੇ ਉਹ ਰਹਿ ਗਏ ਪਿਛਲੀ ਪੰਚਾਇਤ ਵੱਲੋਂ?
ਇਹ ਪਿਛਲੇ ਪੰਜਾਂ ਦੇ ਤੋਂ ਪਿਛਲੇ ਪਿਛਲੇ ਪੰਜ ਸਾਲ 'ਚ ਉਹ ਮੜੀਆਂ ਰਾਹ ਕੇ ਤੇ ਇੱਕ ਰਾਹ ਇੱਕ ਮੜੀ ਇੱਕ ਹਰੀਜਨ ਦੀ ਇੱਕ ਭਲਾ ਗਲੀ ਆ ਗਈ ਹੈ ਤੇ ਉਹ ਇੱਕ ਲਾਈਟਾਂ ਲਗਾਉਣ ਆ ਗਈ ਪਿੰਡ ਜਾ ਗਈਆਂ ਨੇ ਤੇ ਉਹ ਕੰਮ ਬਹੁਤ ਇਹ ਦੂਰ ਰਹਿ ਗਏ।
ਹਾਂ, ਪਿਛਲੇ ਪੰਜ ਸਾਲ।
ਬਾਕੀ ਦੇ ਮਾਲਕ ਕਿਰਪਾ ਨਾਲ ਮੈਂ ਕੰਮ ਕਰਾਤੇ ਪ੍ਰਬੰਧਕ ਲਾ ਕੇ।
ਸਰਪੰਚ ਸਾਹਿਬ, ਵੱਡਾ ਦਿਨ ਆ ਰਿਹਾ, ਕ੍ਰਿਸਚਨ ਭਾਈਚਾਰੇ ਦੇ ਵਿੱਚ ਬੜੀ ਖੁਸ਼ੀ ਪਾਈ ਜਾਂਦੀ ਹੈ ਇਸ ਦਿਨ ਤੇ, ਅ, ਪੂਰੇ ਵਿਸ਼ਵ ਦੇ ਪੱਧਰ 'ਤੇ ਮਨਾਇਆ ਜਾਂਦਾ ਵਾ, ਤੁਹਾਡੇ ਵੱਲੋਂ ਕੀ ਮੈਸੇਜ ਹੈ?
ਹਾਂਜੀ, ਵੱਡੇ ਕ੍ਰਿਸਚਨ ਭਰਾਵਾਂ ਨੂੰ ਬਹੁਤ ਵਧਾਈ ਹੋਵੇ, ਲੱਖ ਵਧਾਈ ਮੈਂ ਦਿੰਦਾ ਵਾ ਤੇ ਸਹਿਯੋਗ ਨਾਲ ਸਭ ਪਿੰਡ ਇਕੱਠੇ ਕੰਮ ਕਰ ਸਕਣ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਦਾ ਇੱਕ ਅਹਿਮ ਰੋਲ ਦਾ ਹੁੰਦਾ ਤੁਹਾਨੂੰ ਜਿਤਾਉਣ ਦੇ ਵਿੱਚ, ਵੋਟਾਂ ਦੇ ਵਿੱਚ, ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਸਭ ਤੋਂ ਪਹਿਲਾਂ ਮੈਂ ਗਰਾਊਂਡ ਤਿਆਰ ਕਰਾਉਣ ਲੱਗਾ। ਮੈਂ ਸਭ ਤੋਂ ਪਹਿਲਾਂ ਬੱਚਿਆਂ ਦੇ
ਜੀ
ਸਭ ਤੋਂ ਖੇਡ ਸਕਣ ਪਹਿਲਾਂ ਪਾਰਕ ਬਣਾਈ, ਉੱਥੇ ਬੱਚੇ ਖੇਡਦੇ ਨੇ। ਉਹ ਮੇਰਾ ਪੂਰਾ ਸ- ਨਹੀਂ ਕੰਮ ਹੋ ਸਕਿਆ। ਹੁਣ ਗਰਾਊਂਡ ਚਾਲੂ, ਪਹਿਲਾਂ ਗਰਾਊਂਡ ਚਾਲੂ ਕਰਾਉਣ ਲੱਗਾ, ਜਿਹੜੇ ਮੁੰਡੇ ਖੇਡ ਸਕਣ ਆਪਣੇ ਸਭ ਤੋਂ ਨੌਜਵਾਨ। ਸਭ ਵੋਟ ਹੀ ਸਭ ਤੋਂ ਨੌਜਵਾਨ ਪਹਿਲਾਂ ਮੈਨੂੰ ਪਾਈ ਹੈ। ਵੱਧ ਮੈਂ ਸਭ ਤੋਂ ਪਹਿਲਾਂ ਨਰੇਗਾ ਦੇ ਬਾਰੇ ਕੰਮ ਕੰਮ ਦੇ ਸਕਾਂਗਾ ਤੇ ਹੋਰ ਜਦੋਂ ਵੱਧ ਗਰੀਬ ਭਰਾਵਾਂ ਦੀ ਮਦਦ ਕਰ ਸਕਾਂਗਾ।
ਜੀ
ਮੈਂ ਕੋਈ ਗਰੀਬ ਤੇ ਧੀ ਵਿਆਹੁਣੀ ਹੋਵੇ ਤਾਂ ਮੈਂ ਸਭ ਤੋਂ ਵੱਧ ਮਦਦ ਕਰਾਂਗਾ। ਅੱਗੇ ਵੀ ਦੋ ਧੀਆਂ ਦਾ ਵਿਆਹ 'ਚ ਮਦਦ ਕੀਤੀ ਹੈ। ਮੈਂ ਹੋਰ ਸਭ ਤੋਂ ਵੱਧ ਆਪਣੀ ਮਦਦ ਕਰ ਸਕਾਂਗਾ ਕਿਸੇ ਗਰੀਬ ਦੀ ਧੀ ਦੀ।
ਸੋ ਤੇ ਜਿਹੜੇ ਸਰਪੰਚ ਸਾਹਿਬ, ਅ, ਨੌਜਵਾਨ ਪੀੜ੍ਹੀ ਆ, ਮਤਲਬ ਬਾਹਰ ਦੇ ਮੁਲਕਾਂ ਨੂੰ ਜਾ ਰਹੀ ਆ, ਬਾਹਰ ਤੋਂ ਰੁਝਾਨ ਜ਼ਿਆਦਾ ਵਾ, ਵੈਸੇ ਤੁ- ਤੁਸੀਂ ਕਿਵੇਂ ਦੇਖਦੇ ਹੋ ਫਿਰ?
ਤੇ ਹੋਰ ਮੈਂ ਚਾਹੁੰਦਾ ਕਿ ਪਿੰਡ ਦੇ ਲੋਕੀ ਵੱਧ ਤੋਂ ਵੱਧ ਤਰੱਕੀ ਕਰ ਸਕਣ, ਕੰਮ ਕਰ ਸਕਣ ਪਿੰਡ, ਬੇਰੁਜ਼ਗਾਰੀ ਬੰਦ, ਪੜ੍ਹ ਵੱਧ ਬੱਚੇ ਪੜ੍ਹਨ ਲਿਖਿਆ ਕਰਨ ਤੇ ਵੱਧ ਤੋਂ ਵੱਧ ਨੌਕਰੀ ਲਾ ਸਕਣ।
ਜੀ ਠੀਕ ਹੈ। ਹੁਣ ਕੀ ਮੈਸੇਜ ਦੇਣਾ ਪਿੰਡ ਵਾਲਿਆਂ ਨੇ ਤੁਹਾਨੂੰ ਜਿਤਾਇਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਵੇਂ ਧੰਨਵਾਦ ਕਰਨਾ ਚਾਹੋਗੇ ਇਹਨਾਂ ਦਾ?
ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਹੋ ਕੀਤਾ ਜਾਂਦਾ। ਵੱਧ ਤੋਂ ਵੱਧ ਮੈਂ ਪਿੰਡ ਤਰੱਕੀ ਕਰ ਸਕਦਾ, ਨੰਬਰ ਇੱਕ ਜ਼ਿਲ੍ਹੇ 'ਚ ਮੈਂ ਲਿਆ ਸਕਦਾ, ਵੱਧ ਤੋਂ ਸਫਾਈ ਕਰਾ ਕੇ ਹਰ ਪਿੰਡ 'ਚ ਕੇ ਪੁਲਿਸ ਵਾਲਿਆਂ ਨੂੰ ਪੈਣ ਦੇ ਸਕਾਂਗਾ ਕਿਸੇ ਨੂੰ, ਵੱਧ ਤੋਂ ਵੱਧ ਸਾਥ ਦਾਂਗਾ ਪਿੰਡ ਵਾਲਿਆਂ ਦਾ, ਮੈਂ ਇਮਾਨਦਾਰੀ ਨਾਲ ਵਰਤਾਂਗਾ, ਬੇਈਮਾਨੀ ਨਾਲ ਵਰਤਾਂਗਾ।
ਹਾਂਜੀ ਵੀਰ ਜੀ, ਪਿੰਡ ਵਾਲਿਆਂ ਨੇ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਤੁਹਾਡੀ ਪੰਚਾਇਤ ਚੁਣੀ ਗਈ ਆ, ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਹਾਂਜੀ। ਜੀ। ਬਿਲਕੁਲ ਜੀ, ਮੈਂ ਸੁਖਵਿੰਦਰਪਾਲ ਸਨ of Natha Singh, ਪਿੰਡ ਜੋਗੋਵਾਲ ਜੱਟਾਂ। ਮੈਂ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸਾਡੇ ਸਰਪੰਚ ਸਾਹਿਬ ਨੂੰ ਚੁਣਿਆ ਨੇ ਉਹਨਾਂ ਨੇ, ਅਤੇ ਅਸੀਂ ਈਰਖਾਬਾਜੀ ਤੋਂ ਉੱਤੇ ਉੱਠ ਕੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ। ਜਿੱਦਾਂ ਨੌਜਵਾਨ ਆ ਜਾਂ ਕੋਈ ਬੇਰੁਜ਼ਗਾਰ ਆ, ਉਹਨਾਂ ਨੂੰ ਨਰੇਗਾ ਦੇ ਵਿੱਚ ਪਹਿਲ ਦੇ ਆਧਾਰ 'ਤੇ ਕੰਮ ਦੇਵਾਂਗੇ। ਜਿਹੜੀ ਵੀ ਕੋਈ ਸਰਕਾਰ ਵੱਲੋਂ ਸਹੂਲਤ ਨੌਜਵਾਨਾਂ ਵਾਸਤੇ ਆਏਗੀ ਜਾਂ ਕੋਈ ਖੇਡਾਂ ਦਾ ਸਮਾਨ ਆਏਗਾ, ਉਹ ਵੀ ਅਸੀਂ ਮਾਪੀ ਨੌਜਵਾਨਾਂ ਨੂੰ ਦੇਵਾਂਗੇ। ਬਾਕੀ ਗਰਾਊਂਡ ਦਾ ਕੰਮ ਥੋੜ੍ਹਾ ਪਿੱਛੇ ਰਹਿ ਗਿਆ ਸੀ, ਉਹ ਐਤਕਾਂ ਅਸੀਂ ਕੰਪਲੀਟ ਕਰਾਂਗੇ। ਗਰਾਊਂਡ ਵੀ ਵਧੀਆ ਬਣਾਈ ਆ ਬੱਚਿਆਂ ਦੇ ਖੇਡਣ ਲਈ, ਔਰ ਪ ਈਰਖਾਬਾਜੀ ਤੋਂ ਉੱਤੇ ਉੱਠ ਕੇ ਕੰਮ ਕਰਾਂਗੇ ਜੀ।
ਅ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਮੈਂ ਪਹਿਲੋਂ ਗਰੀਬ ਧੀਆਂ ਦੀ ਅ, ਸ਼ਾਦੀ ਵਾਸਤੇ ਪੈਸੇ ਦਿੱਤੇ ਨੇ, ਲੋਕ ਭਲਾਈ ਕੰਮ ਕੀਤੇ ਨੇ ਸਰਪੰਚ ਨਾ ਹੁੰਦਿਆਂ ਵੀ, ਤੇ ਕੀ ਲੱਗਦਾ ਤੁਹਾਨੂੰ ਹੁਣ ਵੀ ਨੌਜਵਾਨਾਂ ਨੂੰ ਮਤਲਬ ਜਿਹੜਾ ਖੇਡਾਂ ਦਾ ਸਮਾਨ ਤੇ ਪ੍ਰੋਵਾਈਡ ਹੋ ਜਾਏਗਾ?
ਹਾਂਜੀ, ਬਿਲਕੁਲ। ਹਾਂਜੀ। ਹਾਂਜੀ।
ਤੇ ਗਰੀਬ ਲੋਕਾਂ ਵਾਸਤੇ ਜੇ ਦ- ਇੱਕ ਤੇ ਗਰੀਬ ਬਹੁਤ ਗਰੀਬੀ ਰੇਖਾ ਥੱਲੇ ਹੁੰਦੇ ਨੇ, ਇੱਕ ਅ, ਅਮੀਰ ਹੁੰਦਾ, ਜਿਹੜੇ ਮਿਡਲ ਕਲਾਸ ਦੇ ਲੋਕ ਆ ਉਹਨਾਂ ਵਾਸਤੇ ਜਿਹੜਾ ਤੁਹਾਡੀ ਪੰਚਾਇਤ ਵੱਲੋਂ ਕੀ ਕੀਤਾ ਜਾਵੇ?
ਹਾਂਜੀ, ਬਿਲਕੁਲ ਜੀ। ਸਾਡੀ ਪੰਚਾਇਤ ਦਾ ਸਰਪੰਚ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਿੱਛੇ ਵੀ ਦੋ ਧੀਆਂ ਦਾ ਆਪਣਾ ਸ਼ਾਦੀ ਸੀ ਪਿੰਡ ਦੇ ਵਿੱਚ, ਉਹਨਾਂ ਦਾ ਬਹੁਤ ਸਹਿਯੋਗ ਦਿੱਤਾ, ਪੈਸੇ ਵੱਲੋਂ ਵੀ, ਉੱਦਾਂ ਵੀ ਉਹਨਾਂ ਦੇ ਨਾਲ ਤੁਰਦੇ ਆ। ਗਾਂਹ ਤੋਂ ਵੀ ਜੇ ਕੋਈ ਗਰੀਬ ਪਰਿਵਾਰ ਦੇ ਵਿੱਚ ਧੀ ਦਾ ਕਿਸੇ ਦਾ ਸ਼ਾਦੀ ਕਰਨਗੇ, ਉਹਦੇ ਵੱਲ ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਾਂਗੇ, ਔਰ ਜਿੰਨਾ ਸਾਡੇ ਕੋਲ ਹੋ ਸਕੇਗਾ ਅਸੀਂ ਗਰੀਬ ਲੋਕਾਂ ਦੀ ਮਦਦ ਕਰਾਂਗੇ।
ਤੇ ਕਿਹੜੇ ਅਧੂਰੇ ਕੰਮ ਤੁਹਾਨੂੰ ਲੱਗਦਾ ਮੈਂਬਰ ਸਾਹਿਬ ਜਿਹੜੇ ਪਿਛਲੇ ਰਹਿ ਗਏ ਨੇ?
ਅਧੂਰੇ ਕੰਮ ਜੀ ਸਾਡੇ ਪਿੱਛੇ ਜੀ ਰਹਿ ਗਏ ਸੀ, ਇੱਕ ਮੜੀਆਂ ਦਾ ਰਾਹ ਵਾ ਕਬਰਸਤਾਨ ਦਾ, ਉਹ ਰਹਿੰਦਾ ਵਾ। ਇੱਕ ਹਰੀਚੰਦ ਬਰਾਦਰੀ ਦੀ ਗਲੀ ਆ, ਉਹ ਰਹਿੰਦੀ ਆ। ਉਹ ਅਸੀਂ ਐਤਕਾਂ ਪੰਚਾਇਤ ਬਣ ਗਈ ਆ ਸਾਡੀ, ਉਹ ਅਸੀਂ ਕੰਪਲੀਟ ਕਰਾਂਗੇ। ਔਰ ਜਿਹੜੇ ਪਿੱਛੇ ਅਧੂਰੇ ਕੰਮ ਰਹਿ ਗਏ ਸੀ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਅਸੀਂ ਪਿੰਡ ਦਾ ਤਹਿ ਦਿਲੋਂ ਧੰਨ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚੁਣਿਆ ਵਾ, ਔਰ ਅਸੀਂ ਪਿੰਡ ਦੀ ਵੱਧ ਤੋਂ ਵੱਧ ਸਫਾਈ ਔਰ ਇੱਕ ਨੰਬਰ 'ਤੇ ਪਿੰਡ ਨੂੰ ਲਿਆਵਾਂਗੇ। ਜਿੰਨਾ ਵੀ ਕੰਮ ਪਿੱਛੇ ਰੁਕ ਗਿਆ ਸੀ, ਉਹ ਅਸੀਂ ਕੰਪਲੀਟ ਕਰਾਂਗੇ।
ਠੀਕ।
ਕੀ ਮੈਸੇਜ ਦੇਣਾ ਯੋਗ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਇਹੀ ਹੈ ਜੀ, ਆਪੋ 'ਚ ਉਹਦੀ ਲੜਾਈ ਝਗੜਾ ਨਹੀਂ ਕਰਨਾ, ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ, ਕੋਈ ਥਾਣੇ ਨਹੀਂ ਜਾਣਾ। ਔਰ ਪਹਿਲ ਦੇ ਆਧਾਰ 'ਤੇ ਇਹ ਵੀ ਕਰਾਂਗੇ ਕਿ ਜੇ ਕੋਈ ਲੜਾਈ ਝਗੜਾ ਹੁੰਦਾ ਤਾਂ ਉਹਨੂੰ ਪਿੰਡ 'ਚ ਹੀ ਨਿਪਟਾਵਾਂਗੇ, ਪੁਲਿਸ ਨਹੀਂ ਪਿੰਡ 'ਚ ਆਉਣ ਦੇਵਾਂਗੇ ਔਰ ਕਿਸੇ ਦਾ ਬੇਨਜਾਇਜ਼ ਪੈਸਾ ਨਹੀਂ ਲੱਗਣ ਦੇਵਾਂਗੇ।
ਕੀ ਨਾਂ ਜੀ ਆਪਣਾ?
ਮੈਂ ਗ੍ਰਾਮ ਪੰਚਾਇਤ ਪਿੰਡ ਜੋਗੋਵਾਲ ਜੱਟਾਂ, ਕੁਲਜਿੰਦਰ ਸਿੰਘ ਵਾਸੀ।
ਜੀ, ਤੁਸੀਂ ਪਿੰਡ ਦੇ ਵਸਨੀਕ ਹੀ ਹੋ।
ਹਾਂਜੀ।
ਨਵੀਂ ਚੁਣੀ ਗਈ ਪੰਚਾਇਤ ਆ, ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਤੇ ਕਿਵੇਂ ਦੇਖਦੇ ਹੋ ਪੰਚਾਇਤ ਨੂੰ ਲੈ ਕੇ?
ਹਾਂਜੀ। ਪੰਚਾਇਤ ਬਹੁਤ ਵਧੀਆ ਚੁਣੀ ਗਈ ਹੈ। ਅਸੀਂ ਭਾਜੀ ਪਿਛਲੀ ਵਾਰੀ ਵੀ ਜਿਹੜੀ ਸੀ ਆ ਪੰਜੇ ਮੈਂਬਰ ਤੇ ਡੇਢ ਸੌ ਵੋਟ 'ਤੇ ਜਿੱਤੇ ਹਾਂ, ਤੇ ਐਤਕੀ ਵੀ ਪੰਜੇ ਮੈਂਬਰ ਤੇ ਡੇਢ ਸੌ ਵੋਟ 'ਤੇ ਜਿੱਤੇ ਹਾਂ। ਹਾਂਜੀ।
ਅ, ਪਿਛਲੇ ਜਿਹੜੇ ਤਾਂ ਕੰਮ ਸੀ, ਜੇ ਪ੍ਰਬੰਧਕ ਲਾ ਕੇ ਕੰਮ ਕਰਵਾਏ ਗਏ ਨੇ, ਤੇ ਅਸੀਂ ਅ, ਪਿੰਡ ਤੋਂ ਪੁੱਛਿਆ, ਸਰਪੰਚ ਸਾਹਿਬ ਕਹਿੰਦੇ ਨੇ ਵੀ ਇਹਨਾਂ ਨੇ ਆਪ ਖੁਦ ਨਾਲ ਹੋ ਕੇ ਕੰਮ, ਸਰਪੰਚ ਨਾ ਹੁੰਦਿਆਂ ਵੀ ਪਿੰਡ ਦੇ ਕੰਮ ਕਰਵਾਏ ਨੇ, ਗਰੀਬ ਲੋਕਾਂ ਦੇ ਧੀਆਂ ਦੇ ਸ਼ਾਦੀਆਂ ਵੀ ਮਤਲਬ ਕਰਵਾਈਆਂ ਨੇ ਜਾਂ ਮਦਦ ਦਿੱਤੀ ਆ।
ਹਾਂਜੀ। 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 ਹਾਂਜੀ।
ਸੋ ਇਹਨਾਂ ਨੂੰ ਇਮਾਨਦਾਰੀ ਨੂੰ ਵੇਖਦਿਆਂ ਲੋਕਾਂ ਨੇ ਜਿਹੜਾ ਸਰਪੰਚ ਚੁਣਿਆ।
ਹਾਂਜੀ।
ਆ ਸੋ ਕ- ਇਹਨਾਂ ਦੇ ਵਿ- ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ?
ਵਿਕਾਸ ਬਹੁਤ ਕਰਾਇਆ ਜੀ ਇਹਨਾਂ, ਬਹੁਤ ਜ਼ਿਆਦਾ ਗਲੀਆਂ ਨਾਲੀਆਂ ਬਣੀਆਂ ਨੇ। ਦੋ ਤਿੰਨ ਕੰਮ ਰਹਿ ਗਏ ਅਧੂਰੇ, ਜਿੱਦਾਂ ਮੈਂਬਰ ਪੰਚਾਇਤ ਨੇ ਦੱਸਿਆ। ਇੱਕ ਸਾਡੀ ਸ਼ਮਸ਼ਾਨ ਘਾਟ ਦਾ ਰਸਤਾ, ਇੱਕ ਛੱਪੜ ਦੀ ਸਾਫ਼ ਸਫਾਈ ਹੋਣ ਵਾਲੀ ਏ, ਇੱਕ ਪਾਰਕ ਬਣਨ ਵਾਲੀ ਏ। ਹੋਰ ਵੀ ਜਿਹੜੇ ਕੰਮ ਨੇ ਅਧੂਰੇ, ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ ਸਰਪੰਚ ਸਾਹਿਬ। ਅੱਗੇ ਵੀ ਇਹਨਾਂ ਬਹੁਤ ਜ਼ਿਆਦਾ ਕੰਮ ਕੀਤੇ ਸਰਪੰਚੀ ਤੋਂ ਬਗੈਰ, ਪ੍ਰਬੰਧਕ ਕੋਲ ਕੰਮ ਕਰਾਇਆ ਸਾਰਾ ਹੀ ਅੱਗੇ ਵੀ, ਤੇ ਹੁਣ ਵੀ ਜਿਹੜੇ ਕੰਮ ਅਧੂਰੇ ਕਰਾਵਾਂਗੇ ਪਹਿਲ ਦੇ ਆਧਾਰ।
ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਆ, ਪੁੱਤਰ ਨੱਥਾ ਸਿੰਘ, ਪਿੰਡ ਜੋਗੋਵਾਲ ਜੱਟਾਂ, ਪ- ਗ੍ਰਾਮ ਪੰਚਾਇਤ।
ਜੀ। ਤੇ ਤੁਸੀਂ ਸਾਬਕਾ ਪੰਚਾਇਤ ਮੈਂਬਰ ਰਹੇ ਹੋ, ਪਿਛਲੀ ਪੰਚਾਇਤ ਦੇ ਕੰਮ ਤੇ ਹੁਣ ਜਿਹੜੀ ਨਵੀਂ ਚੁਣੀ ਗਈ ਪੰਚਾਇਤ ਆ, ਇਸ ਕੰਮ ਨੂੰ ਕਿਵੇਂ ਕਿਵੇਂ ਤਾਂ ਸਮਝਦੇ ਹੋ?
ਪਿਛਲੀ ਅੱਧੀ ਅਧੂਰੀ ਪੰਚਾਇਤ ਰਹਿ ਗਈ ਸੀ, ਸਾਡੇ ਪਿੰਡ ਵਿੱਚ ਪ੍ਰਬੰਧਕ ਲੱਗ ਗਿਆ ਸੀ। ਉਹਦੇ ਬਾ ਹੋਣ ਦੇ ਬਾਵਜੂਦ ਵੀ ਮੇਰੀ ਵਾਈਫ ਸਰਬਜੀਤ ਕੌਰ ਸਾਬਕਾ ਮੈਂਬਰ ਨੇ ਸਰਪੰਚ ਸਾਹਿਬ ਦਾ ਸਾਥ ਦਿੱਤਾ ਅਤੇ ਬਹੁਤ ਹੀ ਕੰਮ ਕਰਵਾਏ। ਜਿਹੜੇ ਅਧੂਰੇ ਕੰਮ ਰਹਿ ਗਏ ਨੇ, ਹੁਣ ਨਰੋਲ ਪੰਚਾਇਤ ਬਣੀ ਹੈ, ਸਰਪੰਚ, ਪੰਜ ਮੈਂਬਰ, ਜਿਹੜੇ ਵੀ ਅੱਧੇ ਅਧੂਰੇ ਕੰਮ ਰਹਿ ਗਏ ਨੇ ਉਹ ਕੰਪਲੀਟ ਕੀਤੇ ਜਾਣਗੇ ਅਤੇ ਬਹੁਤ ਹੀ ਵਧੀਆ ਸਰਪੰਚ, ਪੜ੍ਹੇ ਲਿਖੇ, ਸੂਝਵਾਨ, ਗੁਰਮੁਖ ਪੰਚਾਇਤ ਚੁਣੀ ਗਈ ਹੈ। ਕੋਈ ਵੀ ਬੰਦਾ ਜਿਹੜਾ ਆ ਨਸ਼ੇ ਦਾ ਦਾ ਸੇਵਨ ਨਹੀਂ ਕਰਦਾ, ਨਸ਼ਾ ਰਹਿਤ ਪੰਚਾਇਤ ਆ। ਬਹੁਤ ਹੀ ਵਧੀਆ ਪੰਚਾਇਤ ਚੁਣੀ ਗਈ ਹੈ ਜੋਗੋਵਾਲ ਜੱਟਾਂ ਦੀ।
ਅ, ਅਸੀਂ ਸੁਣਿਆ ਲੋਕਾਂ ਨੇ ਵੀ ਸਰਪੰਚ ਸਾਹਿਬ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਲੋਕਾਂ ਦਾ ਪਹਿਲਾਂ ਹੀ ਵਿਚਰਦੇ ਸੀ, ਨਾ ਸਰਪੰਚ ਹੁੰਦਿਆਂ ਹੋਇਆ ਵੀ। ਅ, ਕਿਵੇਂ ਦੇਖਦੇ ਹੋ?
ਬਹੁਤ ਹੀ ਵਧੀਆ ਸਰਪੰਚ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ। ਇਹਨਾਂ ਪਹਿਲਾਂ ਵੀ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਵਾਈਆਂ ਅਤੇ ਮਦਦ ਪਿੰਡ ਦੀ ਕੀਤੀ ਗਰੀਬ ਲੋਕਾਂ ਦੀ। ਅੱਗੇ ਤੋਂ ਵੀ ਇਹ ਕਰਦੇ ਰਹਿਣਗੇ ਅਤੇ ਪਿੰਡ ਦਾ ਸਹਿਯੋਗ ਦੇਣਗੇ ਅਤੇ ਵਿਕਾਸ ਦੇ ਹਿਸਾਬ ਨਾਲ ਪਿੰਡ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।